ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ OzView। ਇਹ ਖਬਰ Queensland ਦੇ ਇਲਾਕੇ Kingaroy ਤੋਂ ਚੌਂਕਾ ਦੇਣ ਵਾਲੀ ਘਟਨਾ ਬਾਰੇ, ਜਿੱਥੇ ਇੱਕ ਵਿਅਕਤੀ ਵੱਲੋਂ ਇੱਕ ਘਰ ਤੇ ਗੋਲੀਆਂ ਚਲਾਈਆਂ ਗਈਆਂ, ਜਿਸ ਤੋਂ ਬਾਅਦ ਆਲੇ ਦੁਆਲੇ ਕਈ ਜਗਾਵਾਂ ਨੂੰ ਲੌਕਡਾਊਨ ਕਰਨਾ ਪਿਆ। ਇਹ ਘਟਨਾ ਦਰਅਸਲ 28 ਮਈ ਨੂੰ ਸਵੇਰੇ 4 ਵਜੇ ਵਾਪਰੀ। ਪੁਲਿਸ ਦੇ ਅਨੁਸਾਰ ਕਿਸੇ ਦੇ ਜ਼ਖਮੀ ਹੋਣ ਦੀ ਪੁਸ਼ਟੀ ਨਹੀਂ ਹੋਈ, ਪਰ ਸੁਰੱਖਿਆ ਦੀ ਮੱਦੇਨਜ਼ਰ Kingaroy ਹਸਪਤਾਲ, ਸੈਂਟ ਮੈਰੀ ਸਕੂਲ ਅਤੇ ਕਈ ਹੋਰ ਦੁਕਾਨਾਂ ਨੂੰ ਤੁਰੰਤ ਲੌਕਡਾਊਨ ਕੀਤਾ ਗਿਆ। ਕਰੀਬ 10 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਦੁਪਹਿਰ 1:30 ਵਜੇ ਆਰੋਪੀ ਨੂੰ ਗੁੱਡਜ਼ਰ ਇਲਾਕੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ। ਗ੍ਰਿਫਤਾਰੀ ਵੇਲੇ ਉਸ ਕੋਲੋਂ ਪੰਜ ਬੰਦੂਕਾਂ, ਇੱਕ ਮਸ਼ੇਟੀ ਵੀ ਚੋਰੀ ਕੀਤੀ ਕਾਰ ਚੋਂ ਬਰਾਮਦ ਹੋਈ। ਉਕਤ 25 ਸਾਲਾ ਕਥਿਤ ਆਰੋਪੀ ਤੇ ਪੁਲਿਸ ਨੇ 30 ਤੋਂ ਵੱਧ ਗੰਭੀਰ ਦੋਸ਼ ਲਾਏ ਹਨ, ਜਿਨ੍ਹਾਂ ਵਿੱਚ ਜਾਨ ਲੈਣ ਦੀ ਕੋਸ਼ਿਸ਼, ਹਥਿਆਰ ਰੱਖਣਾ, ਚੋਰੀ ਕੀਤੀ ਗੱਡੀ ਚਲਾਉਣਾ, ਧਮਾਕੇ ਲਈ ਵਰਤੇ ਜਾਂਦੇ ਪਦਾਰਥ ਰੱਖਣਾ ਵੀ ਸ਼ਾਮਲ ਹਨ। ਪੁਲਿਸ ਦਾ ਕਹਿਣਾ ਹੈ ਕਿ ਇਹ ਘਟਨਾ ਘਰੇਲੂ ਹਿੰਸਾ ਨਾਲ ਜੁੜੀ ਹੋ ਸਕਦੀ ਹੈ। ਹੁਣ ਇਹ ਕਥਿਤ ਆਰੋਪੀ ਪੁਲਿਸ ਦੀ ਹਿਰਾਸਤ ਵਿੱਚ ਹੈ ਅਤੇ ਜਿੱਥੋਂ ਉਸ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਵੇਗਾ। ਇਸ ਵਾਰਦਾਤ ਕਾਰਨ ਇਲਾਕੇ ਦੇ ਲੋਕਾਂ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ, ਪਰ ਪੁਲਿਸ ਨੇ ਕਿਹਾ ਹੈ ਕਿ ਹੁਣ ਜਨਤਾ ਲਈ ਕੋਈ ਖਤਰਾ ਨਹੀਂ ਹੈ। OzView ਨਾਲ ਜੁੜਨ ਲਈ ਤੁਹਾਡਾ ਧੰਨਵਾਦ।